ਸੋ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਇੱਥੇ ਮਿਲ ਕੇ ਕਰਾ ਰਹੀ ਹੈ। ਆਮ ਆਦਮੀ ਪਾਰਟੀ ਦੇ ਤੇ ਨਾਲ ਜਿਹੜੇ ਬਾਹਰ ਜਾਂਦੇ ਪਾਰਸਲ ਉਹਦੇ ਪਕੜੇ ਗਏ ਤੇ ਬੀਜੇਪੀ ਨੇ ਈਡੀ ਦੇ ਥਰੂ ਉਹਨੂੰ ਆਪਣੇ ਪਾਸ ਲੈ ਕੇ ਗਏ। ਉਧਰ ਜਿਹੜੀ 42 ਕੁਇੰਟਲ ਭੁੱਕੀ ਪਕੜੀ ਗਈ ਹੈ, ਉਹ ਵੀ ਆਮ ਆਦਮੀ ਪਾਰਟੀ ਦੀ ਹੈ। ਫਿਲੌਰ ਦੇ ਵਿੱਚ ਨੂੰ ਕਹੀ ਗਿਆ ਕਿ ਬੰਦੇ ਅਸਲੀਆਂ ਨੂੰ ਫੜੋ, ਲੇਕਿਨ ਉਹਨਾਂ ਨੇ ਪੁਲਿਸ ਪਰ ਪਰਚਾ ਪਾ ਕੇ ਸਾੜਤਾ। ਇਹ ਜਦੋਂ ਹਾਲਾਤ ਹੈ ਇੱਥੇ, ਜਦੋਂ ਅਜਿਹੇ ਪੁਲਿਸ ਨਾਲ ਸਰਕਾਰ ਨਾਲ ਮਿਲ ਕੇ ਸਰਕਾਰ ਆਪ ਚਿੱਟਾ ਵਿਕਾਉਂਦੀ ਆ, ਜੋ ਗੀਤ ਪੂਰਾ ਕਰਦਾ, ਕਹਿੰਦੇ ਜਿਹੜਾ ਇੱਥੇ ਬੋਲਦਾ ਹੈ ਸੱਚ ਮਿੱਤਰੋ, ਉਹਦੇ ਬੈਰੀ ਬਣ ਜਾਂਦੇ ਲੱਖ ਮਿੱਤਰੋ। ਜਿਹੜਾ ਝੂਠ ਦੀਆਂ ਪੰਡਾਂ ਇੱਥੇ ਬੰਨ੍ਹਦਾ ਉਹੀ ਜ਼ਿਆਦਾ ਦੇਰ ਟਿਕਦਾ। ਆਹ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਆਹ ਸਰਕਾਰਾਂ ਐਵੇਂ ਨਹੀਂ ਸਰੇਆਮ ਵਿਕਦਾ।
ਚੰਨੀ ਸਾਹਿਬ, ਮੰਨਿਆ ਜਾਂਦਾ ਕਿ ਜਲੰਧਰ ਨੂੰ ਬਦਨਾਮ ਕੀਤਾ ਜਾ ਰਿਹਾ ਪੂਰੇ ਚਿੱਟੇ ਦੇ ਵਿੱਚ ਰਲਾ ਕੇ, ਪੂਰਾ ਨਸ਼ਾ ਜਲੰਧਰ ਦੇ ਵਿੱਚੋਂ ਹੀ ਸੈਂਟਰ ਪੁਆਇੰਟ ਪੰਜਾਬ ਦਾ ਬਣਾਇਆ ਜਾ ਰਿਹਾ,
ਚੰਨੀ ਸਾਹਿਬ, ਇਹ ਕਹਿੰਦੇ ਨੇ ਇਹਨਾਂ ਦੇ ਲੜਾਈਆਂ ਦੇ,
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ
ਕਿਉਂਕਿ ਹਰ ਮਹੀਨੇ ਕਦੀ 42 ਕਿਲੋ, ਕਦੀ 22 ਕਿਲੋ, ਕਦੀ 18 ਕਿਲੋ ਫੜਿਆ ਜਾ ਰਿਹਾ।
ਰਿੰਕੂ, ਸ਼ੀਤਲ ਅੰਗੁਰਾਲ ਤੇ ਜਿਹੜਾ ਹੁਣ ਐਮਐਲਏ ਬਚ ਗਿਆ ਇੱਥੇ ਆਮ ਆਦਮੀ ਪਾਰਟੀ ਦਾ, ਇਹ ਕਿੰਗ ਪਿੰਨ ਹੈ। ਇੱਧਰ ਨਕੋਦਰ ਵਾਲੇ ਪਾਸੇ ਇਹਨਾਂ ਦੇ ਐਮਐਲਏ ਕਿੰਗ ਪਿੰਨ ਹੈ, ਜਿਹੜਾ ਰੇਤੇ ਦਾ ਕਾਰੋਬਾਰ ਹੋ ਰਿਹਾ ਨਜਾਇਜ਼। ਸਾਰਾ ਮਾਫੀਆ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਚਲਾ ਰਹੀ ਹੈ। ਮੈਂ ਇਹਨੂੰ ਤੋੜਨਾ ਹੈ, ਮੈਂ ਇਹਨਾਂ ਨੂੰ ਇੱਥੇ ਕੰਮ ਕਰਨ ਨਹੀਂ ਦੇਣੇ ਜਲੰਧਰ ਦੇ ਵਿੱਚ।
ਕਹਿੰਦੇ ਇੱਕ ਪਾਸੋਂ ਨਸ਼ਾ ਵੀ ਵਿਕ ਰਿਹਾ ਸੀ, ਦੂਜੇ ਪਾਸੋਂ ਇਹ ਲੜਾਈਆਂ ਝਗੜੇ ਕਿਹੜੇ ਬੜੇ ਵੱਡੇ ਵੱਡੇ ਕਿਹੜੇ ਮਾਮਲੇ ਇਹਨਾਂ ਦੇ ਵਿੱਚ ਦਰਜ ਵੀ ਹੋਏ ਹੋਏ ਆ ਮੁਹੱਲੇ ਦੇ ਉੱਤੇ।
ਮੈਂ ਕਹਿੰਦਾ ਜੀ ਇਹ ਇਹਨਾਂ ਦਾ ਰੋਮ ਰੋਮ ਕਰਪਟ ਹੈ, ਰੋਮ ਰੋਮ ਗਲਤ ਕੰਮਾਂ ਦੇ ਵਿੱਚ ਇਹਨਾਂ ਦਾ ਲਿਪਤ ਹੈ ਇਹ ਲੋਕ, ਤੇ ਬਦਲਾਵ ਦੇ ਨਾਮ ਤੇ ਵੋਟਾਂ ਲੈ ਕੇ ਜਿੱਤ ਗਏ ਹੈ। ਲੇਕਿਨ ਇਹ ਲੋਕ ਰਾਜਨੀਤਿਕ ਸ਼ਖਸੀਅਤਾਂ ਨਹੀਂ ਹੈ, ਇਹ ਕ੍ਰਿਮੀਨਲ ਸ਼ਖਸੀਅਤਾਂ ਹੈ ਜਿਹੜੀਆਂ ਕਿ ਸਾਡੇ ਸਮਾਜ ਨੂੰ ਖੋਰਾ ਲਗਾ ਰਹੀਆਂ, ਸਾਡੇ ਸੱਭਿਆਚਾਰ ਨੂੰ ਵਿਗਾੜ ਰਹੀਆਂ। ਇਹ ਆਪਣੀ ਲਾਲਚ ਬਸ ਆ ਡਰ ਕੇ ਕਿਤੇ ਵੀ ਜਾ ਸਕਦੇ ਆ, ਕਿਤੇ ਵੀ ਲੋਕਾਂ ਨੂੰ ਵੇਚ ਸਕਦੇ।
ਚੰਨੀ ਸਾਹਿਬ, ਤੁਸੀਂ ਇੱਕ ਗੱਲ ਆਖਦੇ ਪਏ ਹੋ, ਦਸੀਆਂ ਤਸਵੀਰਾਂ ਵੀ ਦਿਖਾਈਆਂ, ਉਹ ਦੂਸਰੇ ਪਾਸੇ ਦਾਅਵਾ ਕਰਦੇ ਕਿ ਡਰਾਇਆ ਧਮਕਾਇਆ ਜਾ ਰਿਹਾ। ਅੱਜ ਬਲੈਂਕਟ ਬੇਲ ਵੀ ਅਪਲਾਈ ਕਰਤੀ ਸ਼ੀਤਲ ਅੰਗੁਰਾਲ ਹੋਰਾਂ ਨੇ ਹਾਈ ਕੋਰਟ 'ਚ, ਮੈਨੂੰ ਅਰੈਸਟ ਕਰ ਲੈਣਾ ਇਹਨਾਂ ਨੇ, ਧੱਕਾ ਕਰ ਲੈਣਾ ਮੇਰੇ ਨਾਲ।
ਸ਼ੀਤਲ ਅੰਗੁਰਾਲ ਨੂੰ ਡਰਾਉਣ ਦੀ ਲੋੜ ਨਹੀਂ, ਉਹ ਡਰ ਕੇ ਹੀ ਬੀਜੇਪੀ 'ਚ ਗਿਆ, ਕਿਉਂਕਿ ਉਹਨੇ ਐਸੇ ਕਾਰੋਬਾਰ ਕੀਤੇ ਸੀ ਇਹਨੇ ਯਾਰ ਰਿੰਕੂ ਨੇ ਰਲ ਕੇ, ਜਿਹੜੇ ਕਿ ਸਰਕਾਰੀ ਏਜੰਸੀਆਂ ਦੇ ਨੋਟਿਸ ਵਿੱਚ ਸੀ। ਇਹਨੂੰ ਉਹ ਦਿਖਾ ਦਿੱਤੇ ਗਏ ਦੋਨਾਂ ਨੂੰ, ਤਾਂ ਇਹ ਬੀਜੇਪੀ ਜਾ ਕੇ ਇਹਨਾਂ ਨੇ ਸ਼ਰਨ ਲਈ ਹੈ, ਇਹ ਬੀਜੇਪੀ ਸ਼ਰਨ ਲਈ ਹੈ। ਤੇ ਪਿੱਛੇ ਜਿਹੜੇ 2 ਸਾਲ ਦੇ ਕਾਰੋਬਾਰ ਹੈ ਇਹਨਾਂ ਦੇ ਮਾਫੀਆ ਵਾਲੇ, ਉਹ ਆਮ ਆਦਮੀ ਨੇ ਉਜਾਗਰ ਕਰਤੇ ਹੈ। ਲੇਕਿਨ ਇਹੀ ਕਾਰੋਬਾਰ ਹੁਣ ਆਮ ਆਦਮੀ ਦੇ ਦੂਸਰੇ ਐਮਐਲਏ ਨੇ ਸਾਂਭਿਆ।
ਜਿਹੜੇ ਕਿ ਕਰ ਰਹੇ ਹੈ। ਜੇ ਅੱਜ ਇਹਨਾਂ ਨੂੰ ਫਕੜਿਆ ਗਿਆ ਹੈ, ਇਹਦੇ ਬੰਦਿਆਂ ਨੂੰ, ਤਾਂ 2 ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਕਿਉਂ ਚੁੱਪ ਰਹੀ? ਕਿਉਂ ਪੁਲਿਸ ਚੁੱਪ ਸੀ? ਇਹਨਾਂ ਨੂੰ ਸ਼ਰੇਆਮ ਕਿਉਂ ਕਰਨ ਦਿੱਤਾ ਇਹ ਕੰਮ, ਜਿਹਦੇ ਨਾਲ ਜਲੰਧਰ ਦੇ ਨੌਜਵਾਨ ਮੁੰਡੇ ਗਲ ਗਏ ਆ? ਬਹੁਤ ਲੋਕ, ਬਹੁਤ ਨੌਜਵਾਨ ਨਸ਼ਿਆਂ ਦੀ ਭੇਟ ਚੜੇ ਹੋਏ ਹੈ। ਲੋਕ ਮੈਨੂੰ ਰੋ ਰੋ ਕੇ, ਰੋਕ ਰੋਕ ਕੇ ਕਹਿੰਦੇ ਆ, ਇੱਥੋਂ ਨਸ਼ਾ ਖਤਮ ਕਰ। ਮੈਂ ਹਰ ਕਾਸਟ ਤੇ, ਹਰ ਰਿਸਕ ਲੈ ਕੇ ਇਸ ਮਾਫੀਏ ਨਾਲ ਇੱਥੇ ਲੜਾਈ ਦਊਂਗਾ ਔਰ ਇੱਥੋਂ ਨਸ਼ਾ ਔਰ ਇਹ ਜਿਹੜੀਆਂ ਕੁਰੀਤੀਆਂ, ਜਿਹਦੇ ਵਿੱਚ ਨਸ਼ਾ ਹੈ, ਦੜਾ ਸੱਟਾ ਹੈ, ਲਾਟਰੀ ਹੈ, ਫੜੀ ਵਾਲੇ ਤੋਂ ਪੈਸੇ ਲੈਣਾ ਹੈ, ਲੋਕਾਂ ਦੀ ਸਨੈਚਿੰਗ ਹੋ ਰਹੀ ਹੈ, ਚੇਨੀਆਂ ਦੀ, ਮੋਬਾਈਲ ਚੱਕੇ ਜਾ ਰਹੇ, ਚੋਰੀਆਂ ਹੋ ਰਹੀਆਂ, ਕਾਰਾਂ ਚੋਰੀਆਂ ਹੋ ਰਹੀਆਂ, ਮੋਬਾਈਲ ਮੋਟਰਸਾਈਕਲ ਚੋਰੀ ਹੋ ਰਹੇ, ਇਹ ਸਾਰਾ ਕੁਝ ਖਤਮ ਕਰਨਾ ਇੱਥੇ ਤੋਂ।
ਇਹ ਸਭ ਜਦੋਂ ਤੱਕ ਰਿੰਕੂ congress 'ਚ ਸੀ ਉਦੋਂ ਠੀਕ ਸੀ ਕਿ ਉਦੋਂ ਵੀ ਪ੍ਰੋਬਲਮ ਸੀ?
ਨਹੀਂ ਨਹੀਂ, ਦੇਖੋ, ਇਹ ਪਾਵਰ ਕਰਾਉਂਦੀ ਹੈ ਤੇ ਜਦ ਕਹਿੰਦੇ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ ਹੈ, ਤੇ ਜਦੋਂ ਸ਼ੀਤਲ ਅੰਗੁਰਾਲ ਵਰਗੇ ਮਿਲ ਗਏ, ਆਮ ਆਦਮੀ ਪਾਰਟੀ ਦੀ ਪੈਟਰੋਨਾਈਜ਼ ਮਿਲ ਗਈ, ਤਾਂ ਅਗਲੇ ਨੇ ਸ਼ਰੇਆਮ ਸ਼ੁਰੂ ਕਰਤਾ।
congress ਵੇਲੇ ਠੀਕ ਸੀ।
ਬਹੁਤ ਬਹੁਤ ਧੰਨਵਾਦ।
ਲਾਟਰੀ ਨਹੀਂ, ਲਾਟਰੀ ਦਾ congress ਗਵਰਨਮੈਂਟ ਵੇਲੇ ਵੀ ਚੱਲ ਰਹੀ ਸੀ ਜਦੋਂ ਐਮਐਲਏ ਸੀਗੇ।
ਤੁਸੀਂ ਹੁਣ ਗਰੀਬ ਆਦਮੀ ਨੂੰ ਇੰਨਾ ਵੀ ਨਾ ਦਬਾਓ।
ਨਹੀਂ ਨਹੀਂ, ਮਤਲਬ congress ਵੇਲੇ ਠੀਕ ਸੀ ਹੁਣ।
ਹੁਣ ਆਪਾਂ ਨੇ ਸਰ ਜੀ ਚਾਹ ਪਿਲਾ ਦਿਓ।